ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੀ ਵੀਰੋ? ਕਬੂਤਰ ਕੁਆਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਤੁਹਾਡੇ ਵਾਸਤੇ ਆਪਾਂ ਅੱਜ ਸਪੈਸ਼ਲ ਵੀਡੀਓ ਲੈ ਕੇ ਆਏ ਆ ਜੋੜੀਆਂ ਪੱਟਣ ਤੇ ਬੱਚਿਆਂ ਬਾਰੇ, ਹਨਾ। ਮੰਨ ਕੇ ਚੱਲੋ ਵੀ ਦੱਸਾਂਗੇ ਸਾਰਾ ਕੁਝ ਵੀ ਕਿੰਨੀਆਂ ਜੋੜੀਆਂ ਲੰਘ ਸੀ, ਕਿੰਨੀਆਂ ਪੱਟਤੀਆਂ, ਕਿੰਨੀਆਂ ਰਹਿ ਗਈਆਂ ਤੇ ਕਿੰਨੇ ਬੱਚੇ ਕਢਾ ਲਏ, ਕਿੰਨੀਆਂ ਆਂਡਿਆਂ ਤੇ ਬੈਠੀਆਂ ਤੇ ਕਿੰਨੀਆਂ ਬੱਚਿਆਂ ਤੇ ਬੈਠੀਆਂ, ਠੀਕ ਹੈ। ਬਾਕੀ ਉਧਰ ਸਾਰੀ ਟੀਮ ਫਿਰਦੀ ਆ, ਦਵਣੀ ਟਿਵਲੀ ਆ, ਝੋੜਨ ਵਾਲਾ ਮੁੰਡਾ ਤੇ ਕੈਮਰਾਮੈਨ ਵੱਲੋਂ ਝੋੜਨ ਵਾਲਾ ਮੁੰਡਾ, ਠੀਕ ਹੈ ਨੀ। ਦਵਣੀਆਂ ਦਾ ਨੀਰਾ ਵੱਢਣ ਤੇ ਟਿਵਲੀ ਕਰ ਰੱਖਿਆ ਲਾਈਵ, ਉਹ ਸਾਡਾ ਲਾਈਵ ਬॉय ਹੈ। ਇੱਕ ਬਿੱਗ ਬੈਡ ਵੀ ਕਹਿ ਸਕਦੇ ਇਹਨੂੰ, ਬਿੱਗ ਬੈਡ ਆਖ ਕੇ ਉਹਨੂੰ
ਬਿੱਗ ਬੁਲੀ।
ਤੇ ਹੁਣ ਅੱਜ ਹੁਣ ਤੁਹਾਨੂੰ ਦਿਖਾਉਣੇ ਆ ਬਾਬੇ ਉਹਨਾਂ ਦੀ ਕੀ ਹਿਸਾਬ ਕਿਤਾਬ ਹੈ। ਲਓ ਜੀ, ਪਹਿਲਾਂ ਇੱਧਰ ਆਈਏ ਆਪਾਂ ਖੁੱਡਾ ਨੰਬਰ ਇੱਕ, ਠੀਕ ਹੈ। ਜੋੜੀਆਂ ਵਾਲੇ ਸਿਰਫ ਦੋ ਖੁੱਡੇ ਆ, ਦੋ ਖੁੱਡੇ ਪਰਾਂ ਬੱਚਿਆਂ ਵਾਲਾ ਤੁਹਾਨੂੰ ਪਤਾ ਆਪਣੇ। ਤੇ ਇੱਧਰ ਜੋੜੀਆਂ ਰਹਿ ਗਈਆਂ, ਉੱਪਰੋਂ ਲੱਗੀਆਂ ਇੱਕ, ਦੋ, ਉਹ ਜੋੜੀ ਦੇ ਤਾਂ ਬੱਚੇ ਆ ਫਿਰਦੇ ਹਨਾ, ਲਗਭਗ ਪਲੇ ਪਏ ਆ। ਇੱਕ ਜੋੜੀ, ਦੋ ਜੋੜੀ, ਤਿੰਨ ਜੋੜੀ, ਚਾਰ ਜੋੜੀਆਂ ਤੇ ਪੰਜ ਪੰਜ ਜੋੜੀਆਂ ਇੱਧਰ ਲੱਗੀਆਂ ਪਈਆਂ, ਕੁਛ ਇੱਧਰ ਲੱਗੀਆਂ ਪਈਆਂ ਨੇ। ਇੱਕ ਮਿੰਟ ਮੁੰਡਾ, ਇੱਧਰ ਵੀ ਦਿਖਾ ਦੇ ਕਿੰਨੀਆਂ ਲੱਗੀਆਂ ਪਈਆਂ ਹਨਾ। ਇੱਧਰ ਹੈਗੀਆਂ ਬਾਈ ਜੋੜੀਆਂ ਲੱਗੀਆਂ ਪਈਆਂ ਇੱਕ, ਦੋ, ਤਿੰਨ, ਚਾਰ, ਚਾਰ ਜੋੜੀਆਂ ਇੱਧਰ ਲੱਗੀਆਂ, ਪੰਜ ਜੋੜੀਆਂ ਉੱਧਰ ਲੱਗੀਆਂ, ਠੀਕ ਹੈ। ਤੇ ਹੁਣ ਆਪਾਂ ਇੱਧਰੋਂ ਪੱਟ ਕੇ ਪਹਿਲਾਂ ਤਾਂ ਲਿਆ ਕੇ ਕੱਢ ਕੇ ਕਬੂਤਰ ਕਬੂਤਰ ਨੇ ਜਿਹੜੇ ਰਹਿ ਗਏ, ਠੀਕ ਹੈ। ਆਇਓ ਬਾਬੇ ਅੰਦਰ ਆ ਗਏ, ਲਾਓ ਵੀਡੀਓ। ਲਓ ਇੱਕ ਉਹ ਤੇਰੀ ਨੂੰ ਨਾ ਨਿਕਲ ਗਿਆ ਸੀ ਬਾਹਰ, ਬਾਹਰ ਨਹੀਂ ਕਿਹੜਾ। ਦੋ ਕਬੂਤਰਾਂ ਚੱਕ ਲਿਆ ਵੀ ਇੱਧਰੋਂ ਆਪਾਂ, ਠੀਕ ਹੈ। ਮੇਨ ਬੜੀ ਕਬੂਤਰੀ ਇੱਕ ਕਬੂਤਰ ਤਾਂ ਨਹੀਂ ਫੜ ਲੈਂਦਾ ਕਬੂਤਰੀ ਇਹ, ਠੀਕ ਹੈ ਕਿ ਨਹੀਂ। ਇਹ ਦੋਵੇਂ ਕਬੂਤਰ ਛੱਡ ਗਏ ਭਾਈ ਇੱਧਰ ਆਪਾਂ, ਠੀਕ ਹੈ। ਲਓ ਜੀ, ਹੋ ਗਿਆ ਵਿਛੋੜਾ ਪਾਤਾ ਇਹਨਾਂ ਦਾ ਜੀ, ਰੋਕੋ ਕਰਾਂ ਬਾਹਰ ਨਾ ਨਿਕਲ ਜੇ ਕੋਈ। ਆ ਗਏ ਜੀ ਇੱਕ ਬੱਚਾ ਬਈ, ਆਹ ਪੱਠੀ ਰੋਕੀ ਹੋਈ ਹੈਗੀ। ਇਹਦਾ ਭਰਾ ਹੈ ਤੇਰੇ ਕੋਲੇ ਗੁਲਾਬੀ ਫੂਜੇ ਟੂਸੇ ਵਾਲਾ, ਉਹਦੀ ਭੈਣ ਹੈ ਇਹ ਐਤਕੀ ਵਾਲੀ, ਠੀਕ ਹੈ। ਇਹ ਸ਼ਾਹ ਅੱਖੀ ਰਹੂਗੀ ਮੈਨੂੰ ਲੱਗਦਾ ਪੱਠੀ ਹੈ ਨਾ, ਇਹ ਸ਼ਾਹ ਅੱਖੀ ਹੈ। ਫੂੰਜੇ ਵਾਲੇ ਵੀ ਗੁਲਾਬੀ ਫੂੰਜੇ ਵਾਲੇ ਜਿਹੜੇ ਉੜਦੇ ਰਹੇ, ਇਹ ਉਹ ਪੱਠੀ ਹੈ। ਇਹ ਪੱਠੀ ਨੂੰ ਇੱਧਰ ਛੱਡ ਦੇ, ਲੈ ਖੰਡ ਉਧਰ ਕਬੂਤਰ ਤੰਗ ਕਰਦੇ ਆ, ਇੱਧਰ ਛੱਡ ਦੇ ਨੂੰ ਆਪਾਂ। ਤੇ ਇੱਧਰੋਂ ਚੱਕ ਕੇ ਲਿਆਵਾਂ ਮੈਂ ਕਬੂਤਰ ਹਨਾ, ਇੱਕ ਮਿੰਟ ਰੁਕ ਲਾਦੀ ਜੀ।
ਹੂੰ।
ਤੇ ਇਧਰੋਂ ਚੱਕ ਲਏ ਭਾਈ ਆਪਾਂ ਦੋ ਕਬੂਤਰ, ਠੀਕ ਹੈ। ਇੱਕ ਹੈ ਰੱਤੀ ਦਾ ਭਰਾ ਤੇ ਇੱਕ ਖੁਦ ਜੀ ਆਪ ਗੁਲਾਬੀ ਫੂੰਜੇ ਵਾਲੇ ਸ਼ਾਹ ਆਖਿਆ ਦੋ ਹਜ਼ਾਰ ਤੇਈ ਜਿਹੜਾ ਦੋ ਵਾਰੀ ਭੱਜ ਗਿਆ ਸੀ, ਇੱਕ ਵਾਰੀ ਬਾਜ ਕੋ ਲਿਆਂਦਾ ਸੀ, ਇੱਕ ਵਾਰੀ ਚੰਨੂ ਕੋ, ਤੇ ਆਹ ਰੱਤੀ ਦਾ ਭਰਾ ਹੈ। ਨਾ ਨਾ ਨਾ, ਉੱਡਣਾ ਨਹੀਂ ਬੇਬੀ, ਪਾਤਾ ਵਿਛੋੜਾ ਇਹਨਾਂ ਦੇ ਵੀ ਅੱਜ। ਲਓ ਇਹ ਚੱਲ ਭਾਈ, ਤੂੰ ਵੀ ਇੱਧਰ ਹੋਇਆ ਤੇ ਸ਼ੇਰਾ ਤੂੰ ਵੀ ਇੱਧਰ ਹੋਇਆ, ਠੀਕ ਹੈ। ਹੁਣ ਜੋੜੀਆਂ ਤੁਹਾਨੂੰ ਮੈਂ ਦਿਖਾਉਣਾ ਵੀ ਕਿੰਨੀਆਂ ਲੱਗੀਆਂ ਰਹਿੰਗੀਆਂ। ਲਿਆਓ ਜੀ, ਫੜਾਓ ਫੋਨ। ਇੱਕ ਜੋੜੀ ਤਾਂ ਬਈ ਉਹ ਲੱਗੀ ਰਹੀ ਸਾਹਮਣੇ, ਉਹ ਬੈਠੀ, ਠੀਕ ਆ। ਘੋੜਾ, ਵੱਡਾ ਘੋੜਾ ਤੇ ਟੂ ਸੈਲ ਦੀ ਪੱਠੀ, ਇਹਦੇ ਨਾਲ ਇਹਦੇ ਇਹਨਾਂ ਦੇ ਬੱਚੇ ਆ ਹੈ, ਠੀਕ ਹੈ। ਇੱਕ ਇਹ ਲੱਗੀ ਰਹੇਗੀ, ਇੱਕ ਕਬੂਤਰੀ ਹੋ ਬੈਠੀ ਆਂਡੇ ਧਰੀ, ਉਹਦੇ ਬੱਚੇ ਹੋ ਰਹੇ, ਤੇ ਇੱਕ ਜੋੜੀ ਆ ਇੱਕ ਆਲੇ ਜੀ ਖੜੀ ਆ ਬਸ ਆਪਦੇ, ਇਹ ਇਹਨਾਂ ਥੱਲੇ ਬੱਚੇ ਪਲਾਉਣੇ ਆ। ਤਿੰਨ ਜੋੜੀਆਂ ਇਹ ਰਹੇਗਾ, ਜਦੋਂ ਇਹਨਾਂ ਦੇ ਬੱਚੇ ਪਾਲ ਕੇ ਉਦੋਂ ਛੱਡ ਦਾਂਗਾ ਆਪਾਂ ਇੱਧਰ ਪੱਟ ਕੇ ਕਬੂਤਰੀਆਂ ਨੂੰ। ਇੱਕ ਮਿੰਟ, ਕੋਈ ਕਬੂਤਰੀ ਦੇਖ ਲੈਂਦੇ, ਹੋਰ ਤਾਂ ਨਹੀਂ ਇੱਧਰ? ਨਹੀਂ ਜੀ, ਹੋਰ ਸਾਰੇ ਕਬੂਤਰ ਆ ਇੱਧਰ, ਠੀਕ ਹੈ। ਕਬੂਤਰੀ ਕੋਈ ਵੀ ਨਹੀਂ ਗੀ। ਤੇ ਹੁਣ ਇੱਧਰ ਦਿਖਾ ਦਿੰਦਾ ਤੁਹਾਨੂੰ, ਇੱਧਰ ਕੀ ਹਿਸਾਬ ਕਿਤਾਬ ਹੈ।
ਇਧਰ ਬ్రో ਇੱਕ ਜੋੜੀ ਤਾਂ ਆ ਸਾਹਮਣੇ ਆ ਫਿਰਦਾ ਕਬੂਤਰ ਆਪਣਾ, ਠੀਕ ਆ। ਇੱਕ ਤਾਂ ਇਹ ਰਿਹਾ ਕਬੂਤਰ, ਇਹਦੇ ਬੱਚੇ ਹੋਰ ਏ, ਤੇ ਇੱਕ ਕਬੂਤਰ ਉਹ ਜੋੜੀ ਵੀ ਲੱਗੀ ਰਹੀ ਸਾਹਮਣੇ ਵਾਲੀ, ਉਹਦੇ ਥੱਲੇ ਬੱਚਾ ਹੈ। ਬਸ ਦੋ ਜੋੜੀਆਂ ਤਾਂ ਇੱਧਰ ਲੱਗਾ ਰਹੇਗਾ ਇਹ ਵਾਲੀਆਂ, ਠੀਕ ਆ। ਬੱਚੇ ਵੀ ਤੁਹਾਨੂੰ ਦਿਖਾਈ ਦੇਣ ਅੰਦਰ, ਇੱਕ ਮਿੰਟ ਭੇੜ ਦਿਓ, ਤੁਹਾਨੂੰ ਯਕੀਨ ਨਹੀਂ ਆਉਣਾ ਹਨਾ। ਆਹ ਦੇਖੋ, ਇਹਨਾਂ ਦੇ ਬੱਚੇ ਛੋਟੇ ਛੋਟੇ ਆ ਐਡੇ ਐਡੇ, ਤੇ ਆਹ ਜੋੜੀ ਦਾ ਬੱਚਾ ਆ ਰਿਹਾ ਇੱਕ, ਠੀਕ ਹੈ। ਦੋ ਜੋੜੀਆਂ ਇੱਧਰ ਲੱਗਾ ਰਹੇਗਾ, ਤਿੰਨ ਜੋੜੀਆਂ ਬਾਹਰਲੇ ਖੁੱਡੇ 'ਚ ਰਹੇਗਾ। ਉਹ ਬਾਕੀ ਜਿਹੜਾ ਕਬੂਤਰੀਆਂ ਅੰਡਾ ਉਂਡਾ ਤੇ ਬੈਠੀਆਂ ਇਹ ਉਹ ਉਹ ਸਾਰੀਆਂ ਆਪਾਂ ਉਹ ਕਰ ਦੇਣੀਆਂ, ਪੱਟ ਦੇਣੀਆਂ ਅੱਜ, ਕੋਈ ਚੱਕਰ ਨਹੀਂ। ਹਾਂ ਸੱਚ ਬਈ, ਇੱਕ ਤਾਂ ਮੇਨ ਤਾਂ ਰਹੀ ਗਿਆ ਆਪਣਾ, ਖੜ ਜਾ ਵੀ ਮੁੰਡਿਆ, ਇੱਕ ਮਿੰਟ, ਭੇੜੀ ਬਾਹਰ ਬਾਹਰ ਭੇੜ ਬਾਹਰ ਭੇੜ, ਮੇਨ ਕਰੈਕਟਰ ਤਾਂ ਰਹੀ ਗਿਆ ਆਪਣੀ ਕਹਾਣੀ ਦਾ। ਐ ਹੈ ਐ ਭੱਜ ਕੇ ਕਿੱਥੇ ਜਾਵੇਂਗਾ, ਇਹ ਤਾਂ ਹੋਰ ਹੀ ਨਹੀਂ ਫੜੀ ਜਾਂਦਾ ਨਾ। ਖੜ ਜਾ ਇੱਕ ਮਿੰਟ, ਭੈਣ ਚੋਦ ਵੱਡਾ ਸ਼ਾਹ ਕਿੱਧਰ ਗਿਆ, ਖੜ ਜਾ, ਮੈਂ ਟੈਗ ਹੋਣ ਵਾਲਾ ਕਰਦਾ, ਵੱਡਾ ਸ਼ਾਹ ਹੈ ਨਹੀਂਗਾ ਸੱਚ। ਹਾਂ, ਇੱਕ ਕਾਲੀ ਵਾਲਾ ਕਬੂਤਰ ਫਿਰਦਾ ਇੱਧਰ ਬਈ, ਸੱਚ ਜੋੜੀਆਂ ਦਾ ਬਾਲੀਆਂ ਫਿਰਦੀਆਂ ਇੱਧਰ ਬ్రో, ਭੁੱਲ ਗਿਆ, ਸੌਰੀ ਬ్రో। ਇੱਧਰ ਦੋ ਤਿੰਨ ਕਬੂਤਰ ਹੋਰ ਫਿਰਦੇ ਐਕਸਟਰਾ, ਫੜ ਗਏ ਉਹ। ਇੱਕ ਮਿੰਟ ਤੁਹਾਨੂੰ ਫੜ ਕੇ ਦਿਖਾਉਣਾ, ਖੜ ਜਾਓ, ਰੁਕੋ ਕਰਾਂ ਇੱਕ ਮਿੰਟ। ਲਾ ਦੇ ਵੀਡੀਓ ਆ ਗਈ। ਦੋ ਕਬੂਤਰ ਇਹ ਰਹਿ ਗਏ ਸੀ ਬਈ, ਆਹ ਕਬੂਤਰ ਦਾ ਕਬੂਤਰੀ ਦੇ ਭੇਸ 'ਚ ਹੀ ਰਹਿ ਗਿਆ ਸੀਗਾ ਸੱਚੀ। ਲੈ ਦੇਖੋ, ਲੱਗਦੀ ਕਬੂਤਰੀ ਇਹ ਜਮਾ। ਇਹ ਸ਼ਾਹ ਇਹ ਮੈਨੂੰ ਲੱਗਦਾ ਕਾਲੀ ਨਾਲ ਲੱਗਿਆ ਸੀ ਉਹ ਕਬੂਤਰ ਹੈ, ਤੇ ਆਹ ਆਪਣਾ ਵੱਡਾ ਸ਼ਾਖ ਲੱਗਦਾ ਮੈਨੂੰ ਸ਼ਾਇਦ ਨਹੀਂ। ਲਓ ਚੱਲ ਪੁੱਤ, ਜੇ ਕਬੂਤਰੀ ਹੋਈ ਤਾਂ ਫੜ ਲਾਂਗੇ ਯਾਰ, ਕਿਹੜੀ ਗੱਲ ਹੈ। ਤੇ ਹਾਂ, ਆਹ ਵੱਡਾ ਸ਼ਾਖ ਹੈ, ਇਹ ਉਹੀ ਹੈ ਬਿੱਗ ਬੈਡ। ਇੱਕ ਉਹਨੂੰ ਕਰ ਦਈਏ ਸਫਾਈ ਇਹਦੀ ਆਪਾਂ, ਤੇ ਇਹਦਾ ਵੀ ਵਿਛੋੜਾ ਪਾ।
ਪੂਰਾ ਕਰੀ ਮੜਾ ਸਾਡੇ ਜਾਂ
ਓਕੇ ਹੋ ਗਈ ਰੋਡ। ਹਾਂ, ਵੱਡਾ ਸ਼ਾਖ ਆਏਂ ਨਹੀਂ ਦਿਖਾਉਣਾਗਾ ਅਸੀਂ, ਠੀਕ ਹੈ।
ਮਾੜਾ ਜਿਹਾ ਇੱਥੋਂ ਨੇੜੇ ਕਰਕੇ ਬਸ ਬਹੁਤ।
ਤੇ ਸੈੱਟ ਹੋ ਗਿਆ ਵੱਡਾ ਸ਼ਾਖ ਛੱਡਤਾ, ਕਬੂਤਰ ਚੱਕ ਤੇ ਓਕੇ ਰਿਪੋਰਟਾਂ ਨੇ, ਜੋੜੀਆਂ ਦਿੱਤੀਆਂ ਪੱਟ, ਬੱਚੇ ਵੀ ਨਾ ਚੱਕਦੇ ਜਿਹੜੇ ਚੱਕਣੇ ਹੁਣ ਆਪਾਂ, ਰੋਕੋ ਕਰੇ।
ਡੁਪਲੀਕੇਟ
ਹਾਂਜੀ ਮੇਰੇ ਵੀਰੋ, ਕਿਹੜਾ ਉਹ ਸਸਤਾ ਚੌਂਕੀ ਫਿਰਦਾ ਵਿੱਚ ਡੁਪਲੀਕੇਟ, ਠੀਕ ਹੈ ਠੀਕ ਹੈ, ਓਕੇ ਹੋ ਗਿਆ ਬ్రో। ਤੇ ਜੋੜੀਆਂ ਪੱਟਤੀਆਂ, ਹੁਣ ਬੱਚੇ ਰਹਿ ਗਏ, ਬੱਚੇ ਆਪਾਂ ਕੱਲ ਵਾਲੀ ਵੀਡੀਓ 'ਚ ਉਹ ਕਰ ਲਾਂਗੇ ਆਪਾਂ। ਗਲਾਸ ਦੀ ਕਿਉਂ ਆ ਖੰਡ, ਕੀ ਹੋ ਗਿਆ ਇਧਰ ਖੁੱਡੇ ਚ ਗਲੱਛੀ ਨਹੀਂ ਲੱਗੀ, ਦੇਖ ਲਓ ਉੱਪਰਾ ਕਰਕੇ। ਲੈ ਲੈ ਉਹ ਚੁੱਕਣ ਨੂੰ ਤਿਆਰ ਹੀ ਆ ਤੇਰਾ ਬਈ ਨਾਲ ਦੀ ਨਾਲ। ਬਸ ਇਧਰ ਆ ਦੋ ਬੱਚੇ ਆ ਚੱਕਣ ਵਾਲੇ ਆ, ਵੱਡੇ ਹੋਏ ਪਏ ਆ, ਇਹ ਕੱਲ ਨੂੰ ਚੱਕ ਲਾਂਗੇ, ਠੰਡ 'ਚ ਬੈਠੇ ਰਹਿੰਦੇ ਯਾਰ। ਤੇ ਇੱਕ ਬੱਚਾ ਹੋ ਬੈਠਾ, ਠੀਕ ਹੈ ਕਿ ਨਹੀਂ, ਇਹ ਵੀ ਚੱਕਣ ਵਾਲਾ, ਇਧਰੋਂ ਭੇੜਦੇ ਉਹਨੂੰ। ਤੇ ਇਧਰੋਂ ਜਿਹੜੇ ਬੱਚੇ ਚੱਕਣ ਵਾਲੇ ਆ, ਹੂੰ ਤੇ ਇੱਕ ਬੱਚਾ ਇਹਨਾਂ 'ਚ ਚੱਕਣ ਵਾਲਾ, ਇੱਕ ਰੋਕਿਆ, ਇੱਕ ਚੱਕਣ ਵਾਲਾ, ਇੱਕ ਬੱਚਾ ਉਹ ਲਾਲ ਚੀਰਾਂ ਚੱਕਣ ਵਾਲਾ, ਦੋ ਬਸ ਦੋ ਇਹ ਬੱਚੇ ਚੱਕਣ ਵਾਲੇ। ਇਹ ਕੱਲ ਨੂੰ ਜਦੋਂ ਦਿਨ ਨੂੰ ਖੁੱਲਿਆ ਵਧੀਆ ਲੱਗਾ, ਧੁੱਪ ਧੱਪ ਲੱਗੀ, ਉਦੋਂ ਜਦੋਂ ਛਤਰੀ ਤੇ ਭਾਏ ਫਿਰ ਇਹਨਾਂ ਨੂੰ ਪਰਲੇ ਖੁੱਡੇ 'ਚ ਟਰਾਂਸਫਰ ਕਰ ਦਾਂਗੇ, ਤੇ ਇੱਧਰ ਆਪਾਂ ਵਿੱਚ ਨਹੀਂ ਛੱਡਦੇ, ਠੀਕ ਆ ਬਾਬੇ। ਓਕੇ ਦੀਆਂ ਰਿਪੋਰਟਾਂ ਬਈ, ਬਸ ਆ ਇੰਨੀਆਂ ਕੁ ਜੋੜੀਆਂ ਸੀਗੀਆਂ, ਹੁਣ ਤੁਹਾਨੂੰ ਪਤਾ ਲੱਗ ਗਿਆ ਇੱਕ ਤੇ ਦੋ ਹਨਾ, ਦੋ ਹੀ ਇੱਧਰ ਖੰਡ, ਦੋ ਜੋੜੀਆਂ ਲੱਗਾ ਰਹੇਗਾ, ਦੋ ਜੋੜੀਆਂ ਇੱਧਰ ਲੱਗਾ ਰਹੇਗਾ, ਤੇ ਦੋ ਜੋੜੀਆਂ ਹੀ ਉੱਧਰ ਲੱਗਾ ਰਹੇਗਾ, ਠੀਕ ਹੈ ਕਿ ਨਹੀਂ। ਚਾਰ ਜੋੜੀਆਂ ਲੱਗੀਆਂ ਰਹੀਆਂ ਸਿਰਫ, ਬਾਕੀ ਸਭ ਪੱਟ ਦੀਆਂ ਆਪਾਂ। ਹੈਂ ਹਾਂ ਸੱਚ, ਬੈਠਕ ਚੋਂ ਕਬੂਤਰੀਆਂ ਚੱਕ ਕੇ ਲਿਆਉਣੀਆਂ। ਹਾਂ ਚੱਲਦੇ ਆਂ ਵੀ ਬੈਠਕ ਨਹੀਂ, ਵੱਡੀਆਂ ਕਬੂਤਰੀਆਂ ਫਿਰਦੀਆਂ, ਉਹ ਲਿਆਉਣਾ ਚੱਕ ਕੇ ਇੱਧਰ ਆਪਾਂ।
ਆ ਜਾ ਮੇਰੀ ਮਿੱਟੀ, ਚੱਕ ਲਈ ਅੰਡੇ ਤੋਂ। ਲੈ ਜੀ, ਇੱਕ ਕਬੂਤਰ ਇੱਧਰ ਚੱਕ ਆ ਜੇ ਕੋਲੇ ਬੜਾ ਜੀ। ਇਹ ਕਬੂਤਰ ਅੰਡੇ ਤੇ ਬੈਠੀ ਸੀ। ਉਹ ਸੱਚ ਅੰਡੇ ਲਈ ਨਹੀਂ ਲੈ ਕੇ ਜਾਂਦੇ ਇਹਨਾਂ ਦੇ, ਭੁੱਲ ਹੀ ਗਿਆ ਮੈਂ ਤਾਂ। ਪੂਰੇ ਪਲਾਂਟੇ ਦਿਖਾਇਆ ਕਹਿੰਦੇ ਨਵੀਂ ਹੈ ਦੋਵੇਂ, ਇਹ ਨਹੀਂ ਧਰਿਆ ਨਾ, ਇਹਦੀ ਹੈ। ਓਕੇ ਹੋ ਗਈ। ਇਹ ਅੰਡੇ ਤੇ ਚੱਕ ਲਈ ਵੀ ਇੱਧਰ ਛੱਡੀ ਸੀ ਕਰਾਂ ਵੱਡੀ ਕਬੂਤਰੀ ਵਿਹਲੀ ਕਰਕੇ ਆਪਾਂ। ਇਹ ਸ਼ਾਹ ਅੱਖੇ ਦੀ, ਵੱਡੇ ਸ਼ਾਹ ਅੱਖੇ ਦੀ ਪੁੱਤ ਦੀ ਧੀ ਹੈ, ਵੱਡੇ ਸ਼ਾਹ ਅੱਖੇ ਦੀ ਪੋਤੀ ਹੈ, ਠੀਕ ਹੈ ਕਿ ਨਹੀਂ? ਇਹ ਵਾਲੀ ਇੱਕ ਤਾਂ ਉਹ ਵੱਡੀ ਫਿਰਦੀ ਹੈ ਕਾਲੀਆਂ ਜਵਾੜੀਆਂ ਵਾਲੀ ਕਬੂਤਰੀ ਟਿਵਲੀ ਵਾਲੀ, ਤੇ ਉਹ ਮੇਰੀ ਰਾਇ ਸ਼ਾਹ ਅੱਖੇ ਨਾਲ ਲਾ ਕੇ ਤੇ ਆਪਾਂ ਇੱਕ ਖੁੱਡੇ ਛੱਡ ਦੇਣੇ ਕਬੂਤਰਾਂ ਵਾਲੇ ਚੱਲਣ ਦੇ, ਆਨਲਾਈਨ ਹੀ। ਇਹ ਕਬੂਤਰਾਂ ਵਾਲੇ ਚ ਨਹੀਂ, ਕਬੂਤਰਾਂ ਵਾਲੇ ਛੱਡਾਂਗੇ। ਸਹੀ ਗੱਲ ਹੈ ਕਿ ਨਹੀਂ? ਕਬੂਤਰਾਂ ਵਾਲੇ ਖੁੱਡੇ ਛੱਡ ਦੇਣੇ ਉਹਨੂੰ ਆਪਾਂ। ਇੱਕ ਮਿੰਟ ਕਾਲਾ ਜਵਾੜਾ ਵੀ ਖੜਾ, ਮਜ਼ਾ ਹੀ ਬੜੀ ਹੈ ਬਈ ਕਿਹੜਾ ਹੱਥ ਨਾਲ ਤਸੱਲੀਆਂ ਜਵਾਗੜੀ ਦੇ ਇਸ ਤਾਂ। ਇੱਕ ਇਹ ਹੋ ਗਈ, ਠੀਕ ਹੈ, ਇਹ ਚੱਕ ਲਈ ਕਬੂਤਰੀ। ਆਇਆ ਲੈ ਦੋਵੇਂ ਕਬੂਤਰਾਂ ਫੜਾ ਮੁੰਡਿਆ। ਆਇਆ ਜੀ, ਚੱਲ ਗਏ ਦੋ ਕਬੂਤਰ। ਇੱਕ ਹੁਣ ਬਾਹਰ ਦੇ ਉਹੀ ਹੈ ਨਾ, ਉਹੀ ਹੈ, ਉਹੀ ਹੈ, ਉਹੀ ਹੈ, ਉਹੀ ਹੈ ਟਿਵਲੀ ਦੀ ਬਲੱਡ ਲਾਈਨ। ਲਓ ਜੀ, ਇੱਕ ਤਾਂ ਕਬੂਤਰੀ ਜਿਹੜੀ ਇਹਨੂੰ ਤਾਂ ਛੱਡਾਂ ਕਬੂਤਰਾਂ ਵਾਲੇ ਪਾਸੇ, ਠੀਕ ਹੈ। ਤੇ ਚੱਲ ਖੰਡ, ਓਕੇ ਵੀ ਰਿਪੋਰਟ। ਤੇ ਜਿਹੜੀ ਆਹ ਕਬੂਤਰੀ ਇਹਨੂੰ ਛੱਡਾਂ ਕਬੂਤਰਾਂ ਵਾਲੇ ਪਾਸੇ। ਇਹਦਾ ਕਾਰਨ ਹੈ ਕੋਈ, ਇਹਦਾ ਅੰਦਰ ਫਰੈਂਡ ਫਿਰਦਾ ਤੇ ਆਪੇ ਭਾਲੂ ਜਾ ਕੇ ਸਿੱਧੀ ਉਹਨੂੰ। ਮੈਂ ਛੱਡੂਗਾ, ਉਹਨੇ ਮਗਰ ਪੈਣਾ ਇਹਦੇ ਆ ਕੇ। ਆਹ ਦੇਖੋ, ਆਏ ਆਏ ਆਏ, ਇੱਕ ਮਿੰਟ, ਇੱਕ ਮਿੰਟ, ਤੇਰਾ ਬਾਹਰ ਆ ਖੰਡ ਨਿਕਲ ਕੇ, ਇੱਕ ਮਿੰਟ ਰੁਕ, ਉਹਨੂੰ ਬਾਹਰ ਆ। ਓਕੇ ਰਿਪੋਰਟਾਂ ਬਸ ਇਹੀ ਸੀਗਾ ਵੀਡੀਓ 'ਚ, ਠੀਕ ਹੈ ਕਿ ਨਹੀਂ? ਜੋੜੀਆਂ ਪੱਟਦੀਆਂ ਤੇ ਬੱਚੇ ਤੁਹਾਨੂੰ ਮੈਂ ਦੱਸ ਦਿੰਦਾ ਹੈਗਾ, ਬੱਚੇ ਨਿਕਲ ਆਏ ਭਾਈ ਲਗਭਗ ਲਗਭਗ ਪਚਾਸੀ ਨੱਬੇ ਨੱਬੇ ਬੱਚੇ ਹੋਣਗੇ ਲਗਭਗ, ਨੱਬੇ ਪਲੱਸ ਵੀ ਹੋ ਸਕਦੇ ਆ ਹੁਣ ਤਾਂ ਨਾ, ਨੱਬੇ ਦੇ ਆਸੇ ਪਾਸੇ ਆ ਜਾਂ ਨੱਬੇ ਤੋਂ ਪਲੱਸ ਹੈ ਥੋੜੇ ਜੇ, ਜਾਂ ਨੱਬੇ ਕੁ ਹੋਣਗੇ ਬਸ, ਠੀਕ ਆ। ਲਗਭਗ ਨੱਬੇ ਬੱਚੇ ਨਿਕਲੇ ਆਏ, ਉਸ ਨੂੰ ਦਿਖਾ ਦਿੰਨੇ ਆ। ਇੱਧਰ ਬੈਠੇ ਆ, ਠੀਕ ਆ ਕਿ ਨਹੀਂ? ਆਹ ਦੇਖੋ ਡੱਟੀਆਂ ਪੰਗਾਂ ਫੱਟੀਆਂ ਆਪਣੀਆਂ ਤੇ ਖੁੱਡੇ ਤੇ ਪਰਲੇ ਖੁੱਡੇ 'ਚ ਬੈਠੇ ਦੋਵੇਂ ਖੁੱਡੇ, ਠੀਕ ਹੈ। ਤੇ ਜੋੜੀਆਂ ਲੱਗੀਆਂ ਰਹੀਆਂ ਸਿਰਫ ਪੰਜ, ਪੰਜਾਂ ਚੋਂ ਚਾਰ ਪੱਟਣੀਆਂ, ਇੱਕ ਲੱਗੀ ਰਹਿਣੀ ਹੈ ਜਿਹੜੀ ਤੁਹਾਨੂੰ ਹੁਣ ਛੱਡੀ ਹੈ ਕਬੂਤਰੀ ਆਪਾਂ ਕਬੂਤਰਾਂ ਵਾਲੇ ਪਾਸੇ, ਬਾਕੀ ਚਾਰੇ ਜੋੜੀਆਂ ਪੱਟ ਦੇਣਾ ਕੋਈ ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ। ਤੇ ਉਹ ਸਭ ਟੋਕਰਾਂ ਟਾਕਰਾਂ ਖੁੱਡੇ 'ਚੋਂ ਕੱਢ ਕੇ ਖੁੱਡਾ ਵਿਹਲਾ ਕਰਕੇ ਸਾਫ ਸਫਾਈਆਂ ਕਰਕੇ ਕਬੂਤਰ ਅੱਡ ਕਬੂਤਰਾਂ ਅੱਡ, ਬਰੀਡਿੰਗ ਬਹੁਤ ਵਧੀਆ ਹੋਈ ਬਾਬੇ ਦੀ ਕਿਰਪਾ ਨਾਲ ਹਨਾ, ਤੇ ਸੈੱਟ ਆ ਸਾਰਾ ਕੰਮ ਅੱਜ ਦੀ ਘੜੀ। ਓਕੇ ਰਿਪੋਰਟ ਆ, ਬਸ ਇਹੀ ਸੀਗਾ ਬਾਬੇ। ਹੁਣ ਮੈਂ ਤੁਹਾਨੂੰ ਦੱਸਾਂ ਵੀ ਕਿੰਨੀਆਂ ਜੋੜੀਆਂ ਰਹਿੰਦੀਆਂ, ਕਿੰਨੀਆਂ ਪੱਟੀਆਂ, ਅੱਜ ਸਾਰਾ ਕੁਝ ਡਿਟੇਲ 'ਚ ਦੱਸਿਆ ਗਿਆ ਬਾਈ। ਤੇ ਜਿਹੜੇ ਕੁਝ ਭਰਾ ਕਮੈਂਟ ਕਰਦੇ ਸੀਗੇ ਉਹਨਾਂ ਨੂੰ ਥੋੜੀ ਨਾਲੇ ਜਾਗ ਆ ਜੂਗੀ। ਓਕੇ ਜੀ, ਫਿਰ ਮਿਲਦੇ ਆਂ ਕਿਸੇ ਨਵੀਂ ਵੀਡੀਓ 'ਚ। Bye bye, good good night ਦਾ ਗਲਤ ਹੋ ਗਿਆ, ਫਿਰ ਮਿਲਦੇ ਆ, ਬਾਏ ਬਾਏ।